ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭੈਣੇ, ਆਪ ਜੀ ਨੇ ਕੀਤਾ ਫੋਨ ਜੀ? ਕੀ ਗੱਲ ਹੋ ਗਈ ਭੈਣ ਮੇਰੀਏ?
ਕੰਮ ਕਰਦੇ ਸੀ ਰਕਸ਼ੇ ਦਾ, ਡੈਡੀ ਮੇਰੇ ਕਰਦੇ ਸੀ, ਸਹੁਰਾ।
ਅੱਛਾ ਜੀ।
ਸਹੁਰਾ ਜੀ ਮੇਰੇ ਪੂਰੇ ਹੋ ਗਏ ਆ।
ਅੱਛਾ।
ਤੇ ਇਹ ਚਲਾਉਂਦੇ ਆ ਰਕਸ਼ਾ, ਤੇ ਰਕਸ਼ੇ ਦਾ ਕੰਮ ਤੁਹਾਨੂੰ ਪਤਾ ਟੈਂਪੂਆਂ ਕਰਕੇ ਹੈਗਾ ਨਹੀਂ ਸੀ।
ਅੱਛਾ ਜੀ।
ਤੇ ਅਸੀਂ ਬਾਬਾ ਜੀ ਲਾਉਣਾ ਚਾਹੁੰਦੇ ਰੇਹੜੀ ਗੋਲ ਗੱਪਿਆਂ ਵਾਲੀ।
ਗੋਲ ਗੱਪਿਆਂ ਦੀ ਪਹਿਲੇ ਕੀਤਾ ਕੰਮ ਰਾਜੇ?
ਹਾਂਜੀ ਬਾਬਾ ਜੀ, ਕੀਤਾ ਆ ਪਹਿਲਾਂ ਅਸੀਂ।
ਅੱਛਾ।
ਚੱਲ ਚਾਰ ਪੈਸੇ ਜੁੜ ਜਾਣਗੇ ਆਪਣੇ।
ਅੱਛਾ, ਪੈਸੇ ਨਹੀਂ ਹੈਗੇ।
ਸਾਡੇ ਕੋਲ ਪੈਸੇ ਨਹੀਂ ਹੈਗੇ ਗਰੀਬ ਵਾਸਤੇ ਜੀ।
ਅੱਛਾ ਜੀ।
ਤੇ ਅਸੀਂ ਕਹਿੰਦੇ ਚੱਲ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਗੁਰੂ ਰਾਮਦਾਸ ਬੈਠਾ ਜੀ।
ਸਾਡੀ ਕਰ ਦਿਓ, ਮਦਦ ਕਰੋ ਥੋੜ੍ਹੀ।
ਰੇਹੜੀ ਚਾਹੀਦੀ ਤੁਹਾਨੂੰ, ਹੈ?
ਹਾਂਜੀ, ਰੇਹੜੀ ਲੈ ਦਿਓ।
ਭਾਈ ਦਾ ਫੋਨ ਆਇਆ ਸੀ, ਕਹਿੰਦੇ ਉਹ ਰੇਹੜੀ ਮੰਗਦੇ ਆ।
ਹਾਂ।
ਹਾਂਜੀ।
ਤੇ ਸਾਡੇ ਤਾਂ ਬਹੁਤ ਹਾਲਾਤ ਮਾੜੇ ਬਾਬਾ ਜੀ, ਮੈਂ ਤਾਂ 3 ਮਹੀਨੇ ਆਪਣੀ ਮਾਂ ਪਿਓ ਕੋਲ ਰਹੀ ਆ।
ਅੱਛਾ ਜੀ।
ਤੇ ਉਹ ਮਤਲਬ ਪ੍ਰੈਗਨੈਂਸੀ ਕਰਕੇ ਇੱਕ ਪਾਣੀ ਆ ਗਿਆ, ਮੀਂਹ ਕਰਕੇ, ਬਾਰਿਸ਼ ਕਰਕੇ ਨਾ ਕਮਰਾ ਚੋਣ ਲੱਗ
ਹਾਂ ਹਾਂ। ਕੋਈ ਨਹੀਂ, ਗੁਰੂ ਰਾਮਦਾਸ ਬੈਠਾ ਜੀ, ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਧਿਆਇਆ ਕਰੋ। ਠੀਕ ਹੈ ਨਾ? ਗੁਰੂ ਰਾਮਦਾਸ ਪਾਤਸ਼ਾਹ ਦਾ ਨਾਮ ਲਿਆ ਕਰੋ। ਤੁਹਾਡਾ ਤਾਂ ਗੁਰੂ ਹੀ ਬੜਾ ਬੇਅੰਤ ਆ। ਤੇ ਵੀਰੇ ਤੂੰ ਬੇਮੁਖ ਹੋ ਕੇ ਬੈਠਾ ਨਾ, ਤਾਈਓ ਦੁੱਖ ਭੋਗਦਾ।
ਹਾਂਜੀ।
ਬੇਮੁਖ ਨਾ ਹੋ। ਤੇਰਾ ਨਾਂ ਕੀ ਆ? ਰਾਜਾ, ਪੂਰਾ ਨਾਂ ਕੀ ਆ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਹੈ ਨਾ? ਤੇ ਮੇਰਾ ਭਰਾ ਸਿੱਖ ਬਣੋ ਨਾ, ਗੁਰਸਿੱਖ ਬਣੋ।
ਠੀਕ ਹੈ ਬਾਬਾ।
ਗੁਰੂ ਵਾਲੇ ਬਣੋਗੇ ਤੇ ਫੇਰ ਹੀ ਅੱਗੋਂ ਮਹਾਰਾਜ ਕਿਰਪਾ ਕਰਨਗੇ।
ਹਾਂਜੀ।
ਆਪਾਂ ਗੁਰੂ ਤੋਂ ਬੇਮੁਖ ਹੋ ਗਏ ਆ, ਹਨਾ? ਤੇ ਸਿੰਘ ਬਣੋ, ਸਿੰਘ ਸਜੋ। ਦੇਖ, ਹੁਣ ਅੱਜ ਗੁਰਸਿੱਖ ਇੱਕ ਆਪਣੀ ਭੈਣ ਦੇ ਲਈ ਆਇਆ ਨਾ। ਨਹੀਂ, ਰੋਣਾ ਨਹੀਂ ਵੀਰੇ, ਰੋਣਾ ਨਹੀਂ, ਰੋਣਾ ਮੇਰਾ ਭਰਾ, ਰੋਣਾ ਨਹੀਂ ਹੈਗਾ, ਰੋਣਾ ਨਹੀਂ, ਕੋਈ ਗੱਲ ਨਹੀਂ। ਤੇਰਾ ਗੁਰੂ ਬੜਾ ਬੇਅੰਤ ਹੈ, ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ, ਜਿਹਨੇ ਸਾਨੂੰ ਭੇਜਿਆ ਇਸ ਭੈਣ ਦੇ ਲਈ, ਠੀਕ ਹੈ ਨਾ? ਜਿਹਦਾ ਕੋਈ ਨਹੀਂ, ਉਹਦਾ ਧੰਨ ਗੁਰੂ ਰਾਮਦਾਸ ਪਾਤਸ਼ਾਹ। ਜ਼ਿੰਦਗੀ 'ਚ ਯਾਦ ਰੱਖੀਂ ਮੇਰੀ ਗੱਲ, ਦਾਸ ਪਾਤਸ਼ਾਹ ਤੁਹਾਡਾ ਗੁਰੂ ਹੈ ਨਾ ਉਹ।
ਹਾਂਜੀ।
ਤੁਹਾਡਾ ਗੁਰੂ ਹੈ, ਉਹਨੂੰ ਤੁਹਾਡੀ ਫਿਕਰ ਹੈ, ਤੁਹਾਡੀ ਰੋਜੀ ਰੋਟੀ ਦੀ ਫਿਕਰ ਹੈ। ਮੇਰੇ ਵਰਗੇ ਹਜ਼ਾਰ ਬੰਦੇ ਤੁਹਾਡੇ ਕੋਲ ਭੇਜ ਦਿੰਦਾ। ਬਸ ਵਿਸ਼ਵਾਸ ਧੰਨ ਗੁਰੂ ਰਾਮਦਾਸ ਪਾਤਸ਼ਾਹ ਤੇ ਕਰਨਾ ਹੈਗਾ। ਤੁਹਾਨੂੰ ਕੱਲ੍ਹ ਨੂੰ, ਪਰਸੋਂ ਨੂੰ ਮੈਂ ਰੇਹੜੀ ਦੇ ਦੇਣਾ, ਠੀਕ ਹੈ ਭੈਣੇ? ਪੈਸੇ ਜੋੜ ਕੇ। ਹਾਂ, ਨਹੀਂ ਨਹੀਂ ਭੈਣੇ, ਕੋਈ ਗੱਲ ਨਹੀਂ, ਤੇਰੇ ਗੁਰੂ ਨੇ ਸਭ ਕੁਝ ਸੋਹਣਾ ਕਰ ਦੇਣਾ, ਤੇਰੇ ਗੁਰੂ ਨੇ ਸਭ ਕੁਝ ਸੋਹਣਾ ਕਰ ਦੇਣਾ, ਤੂੰ ਟੈਨਸ਼ਨ ਲੈ।
ਸੱਚੇ ਪਾਤਸ਼ਾਹ ਗੁਰੂ ਅਰਜਨ ਰਾਮਦਾਸ ਦਾ।
ਹਾਂ, ਸ਼ੁਕਰ ਮਨਾਉਣਾ ਉਹਨਾਂ ਦਾ, ਜਪਣਾ ਕਿ ਮੁਖ ਤੋਂ ਹਮੇਸ਼ਾ ਜਪਿਆ ਕਰੋ। ਸਵਾਸ ਸਵਾਸ ਗੁਰੂ ਰਾਮਦਾਸ ਜਪੋ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਜਦੋਂ ਤੁਸੀਂ ਜਪੋਗੇ ਨਾ, ਸਤਿਗੁਰੂ ਆਪ ਆਣਗੇ, ਸਹਾਈ ਹੋਣਗੇ ਕਿਸੇ ਨਾ ਕਿਸੇ ਗੁਰਸਿੱਖ ਦੇ ਰੂਪ ਦੇ ਵਿੱਚ। ਕਿੰਨੇ ਵਜੇ ਆਏ ਸਵੇਰ ਦੇ? ਮਾਫੀ ਚਾਹਨਾ, ਮੈਂ ਥੋੜ੍ਹਾ ਲੇਟ ਹੋ ਗਿਆ ਜੀ। ਪਤਾ ਕੀ, ਥੋੜ੍ਹਾ ਨਾ ਉਹ ਰੇਹੜੀ ਵਾਲਾ ਥੋੜ੍ਹਾ ਜਿਹਾ ਲੇਟ ਹੋ ਗਿਆ, ਤਾਂ ਠੀਕ ਹੈ, ਇਸ ਭੈਣ ਦੇ ਕਰਕੇ। ਤੇ ਵੀਰ ਕਮਾਈ ਕਰੀਂ, ਕਿਉਂਕਿ ਕੱਲ੍ਹ ਨੂੰ ਤੈਨੂੰ ਲੋੜ ਪੈਣੀ ਆ। ਲਿਆਓ ਭਾਈ, ਇੱਧਰ ਲਿਆਓ। ਆਹ ਤੁਹਾਡੀ ਰੇਹੜੀ ਆ ਗਈ ਹੈ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵੀਰੇ ਕੰਮ ਕਰਨਾ ਵਾ, ਰੇਹੜੀ ਵੇਚੀਂ ਨਾ। ਹੈਂ, ਜੋ ਮੰਗਿਆ ਸੀ ਗੁਰੂ ਰਾਮਦਾਸ ਨੇ ਦੇ ਤਾ ਨਾ। ਮੈਂ ਤੈਨੂੰ ਪਹਿਲੇ ਕਿਹਾ ਸੀ, ਤੇਰਾ ਗੁਰੂ ਬੜਾ ਬੇਅੰਤ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਜਿਹਨੂੰ ਸਾਰਿਆਂ ਦੀ ਫਿਕਰ ਹੈਗੀ ਹੈ। ਠੀਕ ਹੈ ਬਾਈ ਜੀ, ਹੁਣ ਤੇਰੇ ਅੱਗੇ ਬੇਨਤੀ ਹੈ ਵੀਰੇ, ਮੈਂ ਤੈਨੂੰ ਕੱਲ੍ਹ ਵੀ ਬੇਨਤੀ ਕੀਤੀ ਸੀ, ਅੱਜ ਵੀ ਬੇਨਤੀ ਕਰਦਾ ਕਿ ਅਸੀਂ ਇਸ ਭੈਣ ਦੇ ਕਰਕੇ ਤੇਰੀ ਵੀ ਹੈਲਪ ਕਰ ਰਹੇ ਆ, ਪਰ ਮੇਰਾ ਵੀਰ ਆਪਣਾ ਦਾੜਾ ਜਿਹੜਾ ਵਾ ਉਹਨੂੰ ਲੈ ਕੇ ਆ, ਪ੍ਰਕਾਸ਼ ਕਰ। ਅਗਲੀ ਵਾਰੀ ਤੈਨੂੰ ਜਦੋਂ ਵੀ ਮਿਲੀਏ ਤੇਰਾ ਦਾੜਾ ਪ੍ਰਕਾਸ਼ ਹੋਵੇ ਤੇ ਤੂੰ ਗੁਰਸਿੱਖ ਹੋਵੇਂ। ਠੀਕ ਹੈ? ਇੱਕ ਗੁਰਸਿੱਖ ਹੋਣ ਦੇ ਨਾਤੇ ਆਪਣੇ ਮੈਂ ਛੋਟੇ ਭਰਾ ਨੂੰ ਇਹ ਚੀਜ਼ ਕਹਿ ਰਿਹਾ ਕਿ ਵੀਰ, ਇੱਕ ਗੁਰਸਿੱਖ ਹੋਣ ਦੇ ਨਾਤੇ ਮੈਂ ਤੇਰੇ ਨਾਲ ਖੜਾ ਵਾਂ ਤੇ ਮੇਰਾ ਭਰਾ ਤੂੰ ਗੁਰਸਿੱਖ ਬਣ ਜਾ। ਬਾਕੀ ਭੈਣੇ, ਤੂੰ ਆਪਣੇ ਆਉਣ ਵਾਲੇ ਬੱਚੇ ਨੂੰ ਵੀ ਗੁਰਸਿੱਖ ਬਣਾਈ, ਗੁਰੂ ਨਾਲ ਜੋੜੀ ਤੇ ਦੱਸੀ ਕਿ ਤੇਰਾ ਗੁਰੂ ਕਿਵੇਂ ਤੇਰੇ ਸਹਾਈ ਹੋਇਆ। ਠੀਕ ਹੈ ਨਾ? ਇਸ ਔਖੇ ਟਾਈਮ ਤੇ ਤੇਰਾ ਗੁਰੂ ਤੇਰੇ ਨਾਲ ਖੜਾ ਵਾ। ਇੱਕ ਗੁਰਸਿੱਖ ਦੇ ਰੂਪ ਦੇ ਵਿੱਚ ਆ ਕੇ ਸਤਿਗੁਰੂ ਨੇ ਤੇਰੀ ਹੈਲਪ ਕੀਤੀ ਆ, ਮਦਦ ਕੀਤੀ ਆ। ਠੀਕ ਹੈ ਵੀਰੇ? ਗੁਰੂ ਇਤਨਾ ਹੀ ਸਹਾਈ ਹੁੰਦਾ ਵਾ, ਗੁਰੂ ਆਪਣੇ ਗੁਰਸਿੱਖਾਂ ਦੇ ਵਿੱਚ ਹੀ ਆਉਂਦਾ ਵਾ। ਠੀਕ ਹੈ? ਸਤਿਗੁਰੂ ਹਾਜ਼ਰ ਨਾਜ਼ਰ ਨੇ। ਲੈ ਜਾਓ। ਤੇ ਬਾਕੀ ਫਿਰ ਮੈਂ ਕਹਾਂ ਤੁਹਾਨੂੰ ਦੇਣ ਵਾਲਾ ਕੌਣ ਹੈ? ਤੁਹਾਡਾ ਗੁਰੂ ਧੰਨ ਗੁਰੂ ਰਾਮਦਾਸ ਪਾਤਸ਼ਾਹ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।